ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਰਾਹੋਂ ਤੋਂ ਫਿਲੌਰ ਰੋਡ ਤੇ ਮੱਲਪੁਰ ਪਿੰਡ ਕੋਲ ਇੱਕ ਬਹੁਤ ਹੀ ਭਿਆਨਕ ਦਰਦਨਾਕ ਹਾਦਸਾ ਹੁੰਦਾ ਹੈ। ਦੱਸ ਦਈਏ, ਇੱਕ ਸਵਿਫਟ ਕਾਰ ਜਿਹੜੀ ਪਹਿਲਾਂ ਇੱਕ ਸਕੂਟਰ ਨੂੰ ਟੱਕਰ ਮਾਰਦੀ ਹੈ ਤੇ ਉਸ ਤੋਂ ਬਾਅਦ ਮੋਟਰਸਾਈਕਲ ਨੂੰ ਟੱਕਰ ਮਾਰਦੀ ਹੈ, ਜਿਸ ਵਿੱਚ ਸਕੂਟਰ ਸਵਾਰ ਵਿਅਕਤੀ, ਜਿਸ ਦਾ ਨਾਮ ਸ਼ਮਸ਼ੇਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਰਾਹੋਂ ਨਿਵਾਸੀ ਸੀ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਤਾਰੀ ਜੋ ਕਿ ਮੋਟਰਸਾਈਕਲ ਤੇ ਸਵਾਰ ਸੀ, ਉਸ ਦੀ ਇੱਕ ਬਾਂਹ ਅਤੇ ਲੱਤ ਟੁੱਟ ਜਾਂਦੀ ਹੈ, ਜਿਸ ਨੂੰ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਸਵਿਫਟ ਗੱਡੀ ਜਿਹੜੀ ਰਾਹੋਂ ਵਾਲੇ ਪਾਸੇ ਤੋਂ ਆ ਰਹੀ ਸੀ, ਉਸ ਦਾ ਬੈਲੈਂਸ ਵਿਗੜ ਜਾਂਦਾ ਹੈ, ਗੱਡੀ ਦਾ ਸੰਤੁਲਨ ਖੋ ਜਾਂਦਾ ਹੈ ਤੇ ਉਸ ਤੋਂ ਬਾਅਦ ਗੱਡੀ ਸਵਿਫਟ ਗੱਡੀ ਜਿਹੜੀ ਹੈ ਉਹ ਪਹਿਲਾਂ ਸਕੂਟਰ ਵਿੱਚ ਵੱਜਦੀ ਹੈ ਤੇ ਉਸ ਤੋਂ ਬਾਅਦ ਇਹ ਅਨਕੰਟਰੋਲਡ ਗੱਡੀ ਜਿਹੜੀ ਹੈ ਮੋਟਰਸਾਈਕਲ ਵਾਲਾ ਜੋ ਕਿ ਇੱਕ ਸਾਈਡ ਤੇ ਖੜਾ ਹੁੰਦਾ ਹੈ, ਉਸ ਵਿੱਚ ਜਾ ਵੱਜਦੀ ਹੈ। ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਰਾਹੀਂ ਕਿ ਜਿਹੜਾ ਮੋਟਰਸਾਈਕਲ ਹੈ ਉਸ ਦੀ ਵੀ ਇੱਕ ਹਾਲਤ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ, ਤਾਂ ਗੱਡੀ ਅੱਗਿਓਂ ਬਹੁਤ ਨੁਕਸਾਨੀ ਗਈ ਹੈ। ਇਸ ਤੋਂ ਅਸੀਂ ਅੰਦਾਜ਼ੇ ਲਗਾਈਏ ਕਿ ਜਦੋਂ ਇਹ ਗੱਡੀ ਸਕੂਟਰ ਸਵਾਰ ਦੇ ਵਿੱਚ ਵੱਜੀ ਹੋਵੇਗੀ ਤਾਂ ਉਸ ਦਾ ਕਿੰਨਾ ਨੁਕਸਾਨ ਹੋਇਆ ਹੋਵੇਗਾ, ਉਸਨੇ ਕਿੰਨਾ ਦਰਦ ਸਹਿਆ ਹੋਵੇਗਾ ਔਰ ਠੰਡ ਕਿੰਨੀ ਹੈ ਤੇ ਇੰਨੀ ਠੰਡ ਵਿੱਚ ਐਡੀ ਜ਼ੋਰ ਦੀ ਜਦ ਗੱਡੀ ਟਕਰਾਈ ਹੋਵੇਗੀ ਤਾਂ ਸਕੂਟਰ ਸਵਾਰ ਜੋ ਕਿ ਵਿਅਕਤੀ ਹੁਣ ਇਸ ਜਹਾਨ ਤੇ ਨਹੀਂ ਰਿਹਾ, ਉਸ ਦੇ ਕਿੰਨੀਆਂ ਗੁੱਝੀਆਂ ਸੱਟਾਂ ਲੱਗੀਆਂ ਹੋਣਗੀਆਂ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਐਸਐਸਐਫ ਦੀ ਟੀਮ ਪਹੁੰਚ ਜਾਂਦੀ ਹੈ, ਇੰਜਰਡ ਵਿਅਕਤੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਜਾਂਦਾ, ਲੇਕਿਨ ਅਫਸੋਸਜਨਕ ਗੱਲ ਇਹ ਰਹਿੰਦੀ ਹੈ ਕਿ ਜਿਹੜੀ ਡੈੱਡ ਬਾਡੀ ਆ ਉਹ ਡੇਢ ਘੰਟਾ ਸੜਕ ਤੇ ਪਈ ਰਹਿੰਦੀ ਹੈ ਔਰ ਕਾਰਵਾਈ ਦੀ ਉਡੀਕ ਕਰਦੀ ਰਹਿੰਦੀ ਹੈ। ਤਾਂ ਬੇਨਤੀ ਇਹੀ ਹੈ ਕਿ ਗੱਡੀ ਦੀ ਸਪੀਡ ਓਨੀ ਹੀ ਰੱਖਣੀ ਚਾਹੀਦੀ ਹੈ ਜਿੰਨੇ ਵਿੱਚ ਗੱਡੀ ਜਿਹੜੀ ਆ ਕੰਟਰੋਲ 'ਚ ਰਵੇ। ਜੇ ਗੱਡੀ ਕੰਟਰੋਲ ਤੋਂ ਬਾਹਰ ਹੈ ਤਾਂ ਗੱਡੀ ਕਿਸੇ ਦੀ ਜਾਨ ਵੀ ਲੈ ਸਕਦੀ ਹੈ। ਕਿਹਾ ਜਾਂਦਾ ਕਿ ਹਾਦਸੇ ਜਾਣ ਬੁੱਝ ਕੇ ਨਹੀਂ ਕੀਤੇ ਜਾਂਦੇ, ਪਰ ਸਪੀਡ ਨੂੰ ਤਾਂ ਸੋਚ ਸਮਝ ਕੇ ਕੰਟਰੋਲ 'ਚ ਰੱਖਿਆ ਜਾ ਸਕਦਾ। ਜਿੰਨੀ ਸਪੀਡ 'ਚ ਗੱਡੀ ਕੰਟਰੋਲ 'ਚ ਰਵੇ, ਓਨੇ 'ਚ ਹੀ ਗੱਡੀ ਚਲਾਉਣੀ ਚਾਹੀਦੀ ਹੈ। ਹੁਣ ਆ ਇੱਕ ਅਣਗਹਿਲੀ ਲਾਪਰਵਾਹੀ ਕਰਕੇ ਇੱਕ ਘਰ ਦਾ ਜੀ ਜਹਾਨੋਂ ਚਲਾ ਗਿਆ। ਦੱਸਿਆ ਜਾ ਰਿਹਾ ਕਿ ਦੋ ਬੇਟੀਆਂ ਦਾ ਪਿਤਾ ਹੈ ਜੋ ਜਹਾਨੋਂ ਚਲਾ ਗਿਆ। ਪਸ਼ੂਆਂ ਦਾ ਵਪਾਰੀ ਹੈ ਸ਼ਮਸ਼ੇਰ ਸਿੰਘ, ਪਸ਼ੂਆਂ ਦਾ ਵਪਾਰੀ ਸੀ ਜੋ ਇਸ ਜਹਾਨੋਂ ਚਲਾ ਗਿਆ। ਕਹਿਣ ਨੂੰ ਤਾਂ ਗੱਲ ਬੜੀ ਸੌਖੀ ਹੈ ਕਿ ਲਾਪਰਵਾਹੀ ਅਣਗਹਿਲੀ ਹੋ ਜਾਂਦੀ, ਲੇਕਿਨ ਜਿਸ ਘਰ ਦਾ ਜੀ ਜਾਂਦਾ ਉਹਨਾਂ ਨੂੰ ਪਤਾ ਕਿ ਘਾਟ ਕਦੇ ਪੂਰੀ ਨਹੀਂ ਹੁੰਦੀ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਤੁਹਾਡਾ ਨਾਮ ਕੀ ਆ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ ਜੀ, ਆਪਣਾ ਪਿੰਡ ਕਿਹੜਾ ਆ?
ਮੱਲ ਭਰਿਆ ਜੀ।
ਮਲਪੁਰੇ ਹੈਗਾ ਆ।
ਹਾਂਜੀ ਹਾਂਜੀ।
ਇਹ ਕੀ ਗੱਲਬਾਤ ਹੋਈ ਆ, ਜੇ- ਜਿੰਨੀ ਕਿ ਤੁਹਾਨੂੰ ਕੋਈ ਜਾਣਕਾਰੀ ਹੈ ਦੱਸੋ।
ਜਾਣਕਾਰੀ ਜੀ ਇੱਦਾਂ ਜੀ, ਪਿੱਛੇ ਤੋਂ ਗੱਡੀ ਆਈ ਸਵਿਫਟ, ਪਹਿਲਾਂ ਸਕੂ ਹਾਂਜੀ, ਰਾਹੋਂ ਵੱਲੋਂ।
ਇਹ ਰਾਹੋਂ ਵੱਲੋਂ ਆਈ? ਹੂੰ।
ਪਹਿਲਾਂ ਸਕੂਟਰ ਦੇ ਵਿੱਚ ਵੱਜ ਕੇ ਇਹ ਇੱਕ ਬੰਦਾ ਸਾਡੇ ਜਿਹੜਾ ਕੰਮ ਕਰਦਾ ਇਹ ਖੜ੍ਹਾ
ਉਹਦਾ ਨਾਂ ਕੀ ਜਿਹੜਾ ਕੰਮ ਕਰਦਾ?
ਸ਼ਮਸ਼ੇਰ ਸਿੰਘ,
ਤਾਰੀ ਤਾਂ ਇਹ ਸ਼ਮਸ਼ੇਰ ਸਿੰਘ।
ਹਾਂਜੀ, ਸ਼ਮਸ਼ੇਰ ਸ਼ਮਸ਼ੇਰ ਸਿੰਘ।
ਉਹ ਜਿਹਦਾ accident ਉਹ ਸ਼ਮਸ਼ੇਰ ਸਿੰਘ।
ਉਹ ਤੁਹਾਡੇ ਜਿਹੜਾ ਕੰਮ ਕਰਦਾ ਉਹਦਾ ਨਾਂ ਸ਼ਮਸ਼ੇਰ ਤਾਰੀ ਆ।
ਉਹਦਾ ਤਾਰੀ ਆ, ਤਾਰੀ, ਹਾਂਜੀ।
ਕਿੰਨੇ ਕੁ ਦੇਰ ਤੋਂ ਕੰਮ ਕਰਦਾ ਤੁਹਾਡੇ?
ਉਹ ਮੇਰੇ ਕੋਲ ਦੋ ਕੁ ਮਹੀਨੇ ਹੋਏ ਜੀ ਕੰਮ।
ਅੱਛਾ, ਹੁਣ ਉਹ ਘਰੋਂ ਕਿੰਨੇ ਕੁ ਵਜੇ ਚੱਲਿਆ ਤੇ ਜੇ ਅੰਦਾਜ਼ਾ ਆ।
ਤਕਰੀਬਨ ਘਰੋਂ ਉਹ ਗਿਆਰਾਂ ਕੁ ਵਜੇ ਗਿਆ ਖੇਤਾਂ ਨੂੰ ਅਤੇ ਸੈ ਇੱਥੇ ਮੁੜਨ ਲੱਗਾ ਸਾ, ਸਾਈਡ 'ਤੇ ਖੜ੍ਹਾ ਸਾ।
ਇਹ- ਇਹ ਕਿਹੜਾ ਮੋੜ ਆ ਇਹ?
ਇਹ ਮਾਲਪੁਰ ਵਾਲਾ ਜਿਹੜਾ ਭੱਠੇ ਤੋਂ, ਭੱਠੇ 'ਤੇ।
ਪੱਠੇ ਵਾਲਾ ਮੋੜ, ਪੱਠੇ ਵਾਲਾ ਮੋੜ ਆ।
ਅੱਛਾ, ਤੇ ਜਦੋਂ ਮੁੜਨ ਲੱਗਾ, ਮੋਟਰਸਾਈਕਲ ਸਕੂਟਰ ਤੇ ਸੀ?
ਹਾਂਜੀ। ਨਹੀਂ, ਮੋਟਰਸਾਈਕਲ 'ਤੇ ਸੀ, ਪਿੱਛੋਂ ਗੱਡੀ ਆ ਕੇ ਜਾਣੀ ਵੱਜੀ ਜੀ ਖੜ੍ਹੇ 'ਚ ਜੀ,
ਮੋਟਰਸਾਈਕਲ ਤੇ, ਅੱਛਾ। ਨਹੀਂ, ਮੋ- ਮੋਟਰਸਾਈਕਲ ਖੜੇ 'ਚ ਗੱਡੀ ਵੱਜੀ?
ਖੜ੍ਹੇ 'ਚ ਖੜ੍ਹੇ 'ਚ ਉਹ ਤਾਂ ਮੁੜਨ ਨੂੰ ਖੜ੍ਹਾ ਸਾ ਆਪਣੇ।
ਮੁੜਨ ਨੂੰ ਖੜਾ ਸੀ ਸਾਈਡ ਨੂੰ ਮਤਲਬ।
ਹਾਂਜੀ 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 ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਉਹ ਉਹਦੀ ਉਮਰ ਕਿੰਨੀ ਕੁ ਹੈਗੀ ਆ?
ਉਮਰ ਹੋਣੀ ਸੱਠ ਬਾਹਠ ਕੁ ਸਾਲ ਜੀ।
ਹੁਣ ਉਹਦੇ ਨਾਲ ਕੀ ਕੀ ਹੋਇਆ, ਮਤਲਬ ਸੱਟਾਂ ਲੱ-
ਉਹਦੀ ਇੱਕ ਲੱਤ ਟੁੱਟ ਗਈ ਜੀ, ਇੱਕ ਬਾਂਹ ਟੁੱਟ ਗਈ ਉਹਦੀ।
ਲੱਤ ਤੇ ਬਾਂਹ ਟੁੱਟ ਗਈ ਆ।
ਹਾਂਜੀ ਹਾਂਜੀ।
ਤੇ ਇਸ ਵਕਤ ਉਹ ਕਿੱਥੇ ਦਾਖਲ ਆ?
ਇਹ ਸਰਕਾਰੂ ਹਸਪਤਾਲ ਲੈ।
ਸਰਕਾਰੀ ਹਸਪਤਾਲ nawanshahr ਦਾਖਲ ਹੈਗਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੇ ਦੋ ਇਹ ਮੋਟਰਸਾਈਕਲ ਵੀ ਆ ਇੱਕ ਤੇ ਇੱਕ ਸਕੂਟਰ ਹੈਗਾ ਆ।
ਸਕੂਟਰ ਪਹਿਲਾਂ ਸਕੂਟਰ 'ਚ ਵੱਜਿਆ ਜੀ ਪਿੱਛੇ, ਸਕੂਟਰ ਵਾਲੇ 'ਚ।
ਨਹੀਂ, ਅੱਛਾ, ਸਕੂਟਰ ਵਾਲੇ 'ਚ ਵੱਜੀ ਗੱਡੀ,
ਉਹ ਉਹ ਹਾਂਜੀ ਹਾਂਜੀ ਗੱਡੀ ਵੱਜ ਕੇ ਇਹ ਤਾਂ ਸਾਈਡ 'ਤੇ ਮੋੜਨ ਨੂੰ ਖੜ੍ਹਾ ਸਾ, ਉਹਦੇ ਵਿੱਚ ਵੱਜ ਕੇ ਫਿਰ ਇਹਦੇ ਵਿੱਚ ਵੱਜਿਆ ਆ ਕੇ।
ਫਿਰ ਇਹਦੇ ਵਿੱਚ ਵੱਜਾ ਹੈਗਾ ਆ।
ਹਾਂਜੀ ਹਾਂਜੀ
ਤੇ ਹੁਣ ਮਤਲਬ ਉੱਥੇ ਸਰਕਾਰੀ ਹਸਪਤਾਲ ਦਾਖਲ ਹੈ ਗਿਆ।
ਹਾਂਜੀ ਹਾਂਜੀ ਹਾਂਜੀ। ਸਕੂਟਰ ਵਾਲੇ ਦੀ ਡੈਥ ਹੋ ਗਈ ਜੀ।
ਜਿਹੜਾ ਸਕੂਟਰ ਤੁਹਾਡਾ ਬੰਦਾ ਮੋਟਰਸਾਈਕਲ ਤੇ ਸੀ, ਉਹ ਸਕੂਟਰ ਵਾਲਾ ਜਿਹੜੇ ਸੀ ਉਹਦੀ ਡੈਥ ਹੋ ਗਈ ਆ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਉਹ ਕਿੱਥੇ ਦਾ ਦੱਸਿਆ ਜਾਂਦਾ?
ਰਾਹੋਂ ਦਾ ਸਰਾਫਾ ਮੱਲੇ ਸਾਡਾ ਗੁਆਂਢੀ ਹੈ ਪਾਲ ਸਿੰਘ,
ਉਹ ਰਾਹੋਂ ਰਾਹੋਂ ਦਾ ਜੀ।
ਹਰਪਾਲ ਸਿੰਘ ਜੀ, ਤੁਸੀਂ ਦੱਸੋ ਜਿਹੜਾ ਇਹ ਰਾਹੋਂ ਦਾ, ਉਹਦਾ ਕੀ ਨਾਮ ਕੀ ਆ ਉਹਦਾ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ। ਉਹ ਕਾਹਦੇ ਤੇ ਸੀ?
ਉਹ ਸਕੂਟਰ ਤੇ, ਉਹ ਵਪਾਰੀ ਹੈ ਜੀ ਪਸ਼ੂਆਂ ਦਾ, ਪਸ਼ੂ ਲੈ ਆਉਣਾ ਇੱਕ, ਪਸ਼ੂ ਵੇਚ ਲੈਣਾ, ਬਸ ਉਹੀ ਕੰਮ ਸੀ, ਕੋਈ ਨਸ਼ਾ ਨਹੀਂ
ਸਕੂਟਰ 'ਤੇ।
ਕੋਈ ਉਮਰ ਕਿੰਨੀ ਕੁ ਉਹਦੀ?
ਕੋਈ। ਉਮਰ, ਦੋ ਬੇਟੀਆਂ ਦੀ, ਇੱਕ ਤਾਂ ਮੈਰਿਡ ਹੈ, ਇੱਕ ਅਨਮੈਰਿਡ ਹੈ।
ਅੱਛਾ, ਦੋ ਬੇਟੀਆਂ ਆ।
ਹਾਂਜੀ ਹਾਂਜੀ।
ਤੇ ਪਰਿਵਾਰਕ ਹਾਲਾਤ ਕਿੱਦਾਂ ਦੇ ਉਹਨਾਂ ਦੇ?
ਬਹੁਤ ਗਰੀਬੀ।
ਉਹਨਾਂ ਦੀ ਫਿਰ ਕੀ ਡੈਥ ਹੋ ਗਈ ਉਹਨਾਂ ਦੀ?
ਉਹ ਡੈਥ ਹੋ ਗਈ।
ਡੈਥ ਹੋ ਗਈ ਆ।
ਹਾਂਜੀ
ਤੇ ਹਜੇ ਤੱਕ ਇੱਕ ਮੈਨੂੰ ਦੱਸੋ, ਬੋਡੀ ਇੱਥੇ ਪਈ ਹੋਈ ਆ, ਕੀ ਕੋਈ ਚੱਕਣ ਨਹੀਂ ਆਇਆ ਹਜੇ ਤੱਕ?
ਹਾਂਜੀ।
ਨਹੀਂ ਨਹੀਂ, ਘਰ ਦੇ ਤਾਂ ਆਏ
ਪਤਾ ਨਹੀਂ, ਮੈਂ ਵੀ ਹੁਣੇ ਆਇਆ ਜੀ।
ਹੁਣ ਆ ਪੁਲਿਸ ਵਾਲੇ ਹੁਣ ਆਏ ਆ,
ਆ ਜੀ, ਪੁਲਿਸ ਨੂੰ ਉਡੀਕਦੇ ਆ।
ਇਹ
ਪੁਲਿਸ ਵਾਲੇ ਆਏ ਆ ਹੁਣ।
ਹਾਂਜੀ ਹਾਂਜੀ ਹਾਂਜੀ।
ਘਰ ਦੇ ਆਏ ਆ, ਲੇਕਿਨ ਕਿੰਨਾ ਸਮਾਂ ਹੋ ਗਿਆ ਇਹ ਬੋਡੀ ਨੂੰ ਇੱਥੇ ਪਏ ਹੋਏ?
ਘੰਟੇ ਡੇਢ ਘੰਟਾ ਹੋ ਗਿਆ,
ਤਕਰੀਬਨ ਘੰਟੇ ਤੋਂ ਉੱਪਰ ਹੋ ਗਿਆ।
ਡੇਢ ਘੰਟਾ ਹੋ ਗਿਆ,
ਘੰਟੇ ਤੋਂ ਉੱਪਰ ਹੋ ਗਏ, ਮੈਂ ਮੈਂ ਵੀ ਹੁਣੇ ਆਇਆ।
ਤੇ ਹਾਂਜੀ, ਡੇਢ ਘੰਟਾ ਹੋ ਗਿਆ accident ਹੋਏ ਨੂੰ, ਲੇਕਿਨ ਕਿਸੇ ਨੇ ਵੀ ਕੋਈ ਬੋਡੀ ਜਿਹੜੀ ਆ ਇੱਥੇ ਉਹ ਸੜਕ ਦੇ ਉੱਪਰ ਹੀ ਪਈ ਹੋਈ ਆ, ਕੋਈ ਚੱਕਣ ਨੂੰ।
ਡੇਢ ਘੰਟਾ ਹੋ ਗਿਆ ਜੀ accident ਹੋਏ ਨੂੰ। ਪਈ ਆ। ਇੱਕ ਸੌ ਅੱਠ ਵਾਲੀ ਗੱਡੀ ਫੋਨ ਕੀਤਾ, ਗੱਡੀ ਆ ਗਈ ਆ।
ਹਾਂ
ਉਹ ਕਹਿੰਦੇ ਵੀ ਜੇ ਤਾਂ accident ਉੱਦਾਂ ਹੋਇਆ ਹੋਵੇ ਫਿਰ ਉਹਨੂੰ ਲੈ ਜਾਈਏ ਅਸੀਂ ਡਾਕਟਰ ਨੂੰ।
ਹਾਂ,
ਹੁਣ ਇਹ ਮੌਤ ਇਹਦੀ ਹੋ ਚੁੱਕੀ ਆ, ਇਹ ਤਾਂ ਹੁਣ ਪੁਲਿਸ ਵਾਲਿਆਂ ਦਾ ਕੰਮ ਆ।
ਅੱਛਾ, ਮੌਤ ਹੋ ਚੁੱਕੀ ਹੈ, ਪੁਲਿਸ ਕਾਰਵਾਈ ਤੋਂ ਬਾਅਦ ਹੀ ਜਿਹੜੀ ਬੋਡੀ ਚੱਕੀ ਜਾਏਗੀ।
ਆ ਹੁਣ ਪੁਲਿਸ ਵਾਲੇ ਹੁਣ ਆਏ ਆ।
ਆ ਗਏ ਆ, ਠੀਕ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੇ ਤੁਸੀਂ ਕਿਹੜਾ ਮਹਿਕਮਾ ਤੁਹਾਡਾ?
ਸਰ, ਮੇਰਾ ਨਾਮ ਜੀ ਨੀਰਜ, ਕਾਂਸਟੇਬਲ ਨੀਰਜ ਕੁਮਾਰ, ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ।
ਹਾਂ, ਅੱਛਾ, ਇਹ ਕੀ ਗੱਲਬਾਤ ਹੋਈ ਸੀ ਤਾਂ ਤੁਸੀਂ ਕਿੰਨੇ ਕੁ ਸਮੇਂ 'ਚ ਪਹੁੰਚ ਗਏ?
ਇਹ ਸਰ ਸਾਨੂੰ ਰਾਹਗੀਰ ਤੋਂ ਇਨਫੋਰਮੇਸ਼ਨ ਮਿਲੀ ਕਿ ਮਾਲਪੁਰ ਭੱਠੇ ਕੋਲ accident ਹੋਇਆ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਜਿਹੜੀ ਅਠਾਸੀ ਚਾਰ ਸੌ ਪੰਜ ਰੂਟ ਨੰਬਰ ਤੇ ਚੱਲਦੀ ਆ, ਤਕਰੀਬਨ ਦੋ ਤੋਂ ਤਿੰਨ ਮਿੰਟ ਦੇ ਵਿੱਚ ਵਿੱਚ ਸਾਡੀ ਗੱਡੀ ਪਹੁੰਚ ਗਈ।
ਹੂੰ, ਠੀਕ ਹੈ, ਥੋੜ੍ਹੇ ਸਮੇਂ 'ਚ ਪਹੁੰਚ ਗਏ।
ਦੋ ਤਿੰਨ ਮਿੰਟ ਦੇ ਵਿੱਚ ਵਿੱਚ ਗੱਡੀ ਪਹੁੰਚ ਗਈ।
ਫਿਰ ਕੀ ਦੇਖਿਆ ਤੁਸੀਂ ਇੱਥੇ ਉਸ ਵਕਤ?
ਦੇਖ ਕੇ ਸਰ, ਜਿਹੜੀ ਦੇਖ ਕੇ ਸਰ ਅਸੀਂ ਇਹ ਦੇਖਿਆ ਕਿ ਇੱਕ ਪਰਸਨ ਇੰਜਰਡ, ਜਿਹਦੇ ਕਿ ਲੱਕ ਸੱਟ ਲੱਗੀ ਹੋਈ ਸੀਗੀ, ਉਹਨੂੰ ਫਟਾਫਟ ਆਪਣੀ ਗੱਡੀ ਦੇ ਵਿੱਚ ਹੋਸਪਿਟਲ ਲੈ ਗਏ।
ਹੂੰ ਜਿਹਦੇ ਸੱਟਾਂ ਲੱਗੀਆਂ ਸੀ ਉਹਨੂੰ ਤੁਸੀਂ ਹਸਪੀਟਲ ਲੈ ਗਏ।
ਉਹਨੂੰ ਫਟਾਫਟ ਹੋਸਪਿਟਲ ਲੈ ਗਏ, ਸੈਣੀ ਹੋਸਪਿਟਲ ਲੈ ਗਏ।
ਕਿਹੜੇ ਹਸਪੀਟਲ ਲੈ ਗਏ? ਚਲੋ ਮੌਕੇ ਦੀ ਫਸਟ ਏਡ ਜਾਂ ਕਿੱਦਾਂ ਤੁਸੀਂ ਆਪਣਾ ਫਰਜ਼ ਨਿਭਾਇਆ ਹੈਗਾ ਆ।
ਜੀ ਜੀ ਜੀ
ਤੇ ਇੱਕ ਡੈਥ ਹੋ ਚੁੱਕੀ ਹੈਗੀ ਆ, ਤੇ ਜੋ ਪਬਲਿਕ ਕਹਿ ਰਹੀ ਉਹਨਾਂ ਦੇ ਮੁਤਾਬਕ ਜਿਹੜਾ ਡੈਥ ਕੇਸ ਹੁੰਦਾ ਆ, ਉਹ ਕਹਿ ਦਿੰਦੇ ਆ ਵੀ ਡੇਢ ਘੰਟਾ ਹੋ ਗਿਆ ਵੀ ਮਤਲਬ ਉਹਨੂੰ ਕੋਈ ਲਿਜਾ ਨਹੀਂ ਰਿਹਾ, ਉਹਦੇ ਪਿੱਛੇ ਕਾਰਨ ਕੀ ਹੁੰਦਾ ਆ?
ਜੀ। ਨਹੀਂ ਨਹੀਂ ਸਰ, ਜਿਹੜੀ ਡੈਥ ਕੇਸ ਦਾ ਮੈਟਰ ਆ, ਉਹਦੇ ਵਿੱਚ ਥਾਣੇ ਵਾਲਿਆਂ ਨੂੰ ਸਾਡਾ ਕੰਮ ਆ ਸੜਕ ਸੁਰੱਖਿਆ ਫੋਰਸ ਦਾ ਕਿ ਇੰਜਰਡ ਪਰਸਨ ਨੂੰ ਫਟਾਫਟ ਫਸਟ ਏਡ ਦੇਣੀ ਅਤੇ ਹੋਸਪਿਟਲ ਲੈ ਕੇ ਜਾਣਾ।
ਠੀਕ ਹੈ, ਤੇ ਉਹਦੀ ਇਨਵੈਸਟੀਗੇਟ ਇਨਵੈਸਟੀਗੇਟ ਕਰਕੇ।
ਜੀ ਸਰ, ਡੈਥ ਨੂੰ ਪੁਲਿਸ ਵਾਲੇ ਪਹਿਲਾਂ ਇਨਵੈਸਟੀਗੇਟ ਕਰਦੇ ਆ ਥਾਣੇ ਵਾਲੇ, ਅਤੇ ਉਹਦੇ ਤੋਂ ਬਾਅਦ ਉਹਦੇ ਉੱਤੇ ਐਕਸ਼ਨ ਲਿਆ ਜਾਂਦਾ ਜੀ।
ਠੀਕ ਆ, ਤੁਸੀਂ ਮਤਲਬ ਹੈ ਕੋਈ ਕਿ- ਵੀ ਮ, ਹੋ ਜਾਂਦਾ, ਤੁਸੀਂ ਫਿਰ ਪੁਲਿਸ ਨੂੰ ਕਨਫਰਮ ਕਰ ਦਿੰਦੇ ਆ ਤੇ ਉਹ ਇਨਵੈਸਟੀਗੇਟ ਦੇ ਆਧਾਰ ਦੇ ਉੱਪਰ ਫਿਰ ਉਹ ਅਗਲੀ ਬੋ- ਕਾ- ਅਗਲੀ ਕਾਰਵਾਈ ਹੁੰਦੀ ਆ
ਜੀ ਸਰ, ਜੀ ਜੀ, ਬਿਲਕੁਲ ਜੀ, ਅਗਲੀ ਕਾਰਵਾਈ ਫੇਰ ਕਰਦੇ ਆ। ਬਾਕੀ ਜੋ ਇੰਜਰਡ ਪਰਸਨ ਹੈ, ਉਹਨੂੰ ਫਟਾਫਟ ਸੜਕ ਸੁਰੱਖਿਆ।
ਉਹਨੂੰ।